ਓਏ ਆ ਗਿਆ, ਲੈ ਗੱਗੂ ਆ ਗਿਆ।
ਵੇ ਆ ਗਿਆ?
ਹਾਂ ਮਾਤਾ, ਆ ਗਿਆ।
ਇੰਨਾ ਕੁ ਬੇੜਾ ਕਰਕੇ ਆਇਆ?
ਸੁੱਤਾ ਪਿਆ ਸੀ।
ਸੁੱਤਾ ਪਿਆ ਸੀ ਕਿ ਤੇਰੀ ਨੀਂਦ ਨਹੀਂ ਪੂਰੀ ਹੁੰਦੀ ਸੀ।
ਆਹ ਸੈੱਟ ਲੱਗੂ ਓਏ। ਉਹਨੇ ਛੱਕ ਵੱਜ ਗਈ।
ਜਦੋਂ ਵੀ ਇਹਨੇ ਤੁਰਨਾ, ਚੈੱਕ ਮਾਰਨੀ ਆ ਪਹਿਲਾਂ।
ਚੱਲ ਕੋਈ ਨਾ ਯਾਰ, ਆਪਾਂ ਕਿਤੇ ਬਾਹਮਣਾਂ ਦੇ ਮੁੰਡੇ ਆ।
ਉਹੀ ਤਾਂ ਗੱਲ ਆ।
ਮੱਖਣਾ ਕਿਵੇਂ ਆ ਫਿਰ? ਓਕੇ ਰਿਪੋਰਟਾ ਬਣਾ ਫਿਰ ਅੱਜ ਕਰਾ ਕਿਹੜੇ ਜੇ ਗੋਲ ਗੱਪੇ ਯਾਰ। ਇਹਨੂੰ ਇਮਲੀ ਵੱਧ ਰੱਖੀ ਥੋੜੀ ਜਿਹੀ, ਇਹਦੇ ਘਰ ਵਾਲੇ ਦੇ ਜਵਾਕ ਆਉਣ ਵਾਲਾ।
ਜਿੰਨਾ ਕਹੀਏ ਜਾ ਕੇ ਨੌ ਬਾਲਟੀਆਂ ਰੰਗ ਦੀਆਂ
ਠੀਕ ਯਾਰ, ਨੌ ਬਾਲਟੀਆਂ ਮਾਮਾ, ਤੇਰਾਂ ਮੰਜ਼ਲੀ ਠਾਠ ਆ ਇਹ।
ਲਾ ਹੁਣ ਜਿੰਨਾ ਲੱਗਣਾ।
ਕਮਰੇ ਤਾਂ ਚਾਰ ਆ ਸਾਡੇ।
ਬਾਹਲਾ ਨਾ ਲਿਖਾਈ ਜਾਈ,
ਪੰਜ ਪ੍ਰਾਈਮਰ ਦੀਆਂ, ਪੰਜ ਪ੍ਰਾਈਮਰ ਦੀਆਂ।
ਆਹੋ, ਆ ਹਿਸਾਬ ਦਾ ਲਿਖਾਈ ਆ ਵੀ।
ਜ਼ਿਆਦਾ ਨਾ ਬਾਹਲਾ ਨਾ ਲਿਖਾਈ ਜਾਈ।
ਸਾਹਿਬ ਦਾ ਹੀ ਆ, ਹੁਣ ਮੈਂ ਕਿਹੜਾ ਘਰੇ ਲੈ ਕੇ ਜਾਣਾ, ਤੁਹਾਡੇ ਹੀ ਲਾ ਕੇ ਜਾਣਾ।
ਆਹੋ
ਤੇ ਜੇ ਉਹ ਪਚੱਤਰ ਸੌ ਦੀ ਆਪਾਂ ਨੂੰ ਕਿੰਨੇ ਦਊ?
ਜੇ ਤੂੰ ਨਾਲ ਚੱਲਿਆ, ਜੇ ਤੂੰ
ਕੌਣ?
ਤੂੰ ਨਾਲ ਚੱਲੇ ਜੇ
ਨਾਲ ਚੱਲਿਆ ਹੁਣ
ਫੇਰ ਉਹ ਮਾ- ਮਾੜਾ ਜਿਹਾ ਸੌ ਪੰਜਾਹ ਘੱਟ ਕਰ ਦੇਣ,
ਅੱਠ ਹਜ਼ਾਰ ਦੀ।
ਸੌ ਮੇਰੇ ਆਏ ਕਿਵੇਂ ਮਹਿੰਗੀ ਮਿਲੂ ਫਿਰ ਤੇਰਾ ਕਮਿਸ਼ਨ ਰਾਧੇ ਕੇ ਜਾਣਾ ਗੱਗੂ ਆ ਸਾਰਾ ਹੀ ਆ।
ਉਦੋਂ ਵੀ ਮਹਿੰਗੀ ਮਿਲੂ ਤੁਹਾਨੂੰ। ਮੈਂ ਹਾਂ
ਗੱਗੂ ਆਇਆ ਨਹੀਂ ਅੱਜ ਹਜੇ, ਨਾਲੇ ਉਹਨੇ ਕਹਿਣਾ ਸੀ ਆਉਣਾ, ਰੰਗ ਲੈ ਕੇ ਆਉਣਾ, ਫਿਰ ਫੇਰ ਉਹ ਪਿੱਟੂਗਾ।
ਮੈਂ ਮੈਂ ਤਾਂ ਦਸ ਵਾਰੀ ਕਹਿ ਚੁੱਕੀ ਆ, ਭਾਈ ਟਾਈਮ ਨਾਲ ਆ ਜਿਓ, ਟਾਈਮ ਨਾਲ ਜਾ ਕੇ ਆਪਦਾ ਰੰਗ ਲਿਆਓ, ਫਿਰ ਹਨੇਰਾ ਹੋ ਜਾਊਗਾ, ਕੀ ਫਾਇਦਾ ਫਿਰ।
ਹਾਂ ਆਹੋ, ਫਿਰ ਉਹਨੇ ਕੱਲ ਨੂੰ ਫੇਰ ਉਹਨੇ ਕਹਿਣਾ ਵਾ ਵੀ ਰੰਗ ਨਹੀਂ ਲੈ ਕੇ ਆਂਦਾ, ਐ ਮੈਂ ਤੁਹਾਨੂੰ ਕਹਿ ਕੇ ਗਿਆ।
ਹਾਂ, ਰੰਗ ਨਹੀਂ ਲਿਆ ਕੇ ਦਿੱਤਾ, ਰੰਗ ਨਹੀਂ ਲਿਆ ਕੇ ਦਿੱਤਾ।
ਹਾਂ, ਸਾਰੇ ਬੰਦੇ ਹੀ ਲਿਆਇਆ ਠੇਕੇਦਾਰ।
ਹੋਰ।
ਓਏ ਆ ਗਿਆ, ਲੈ ਗੱਗੂ ਆ ਗਿਆ।
ਵੇ ਆ ਗਿਆ?
ਹਾਂ ਮਾਤਾ, ਆ ਗਿਆ।
ਇੰਨਾ ਕੁ ਬੇੜਾ ਕਰਕੇ ਆਇਆ?
ਸੁੱਤਾ ਪਿਆ ਸੀ।
ਸੁੱਤਾ ਪਿਆ ਸੀ ਕਿ ਤੇਰੀ ਨੀਂਦ ਨਹੀਂ ਪੂਰੀ ਹੁੰਦੀ ਸੀ।
ਕਿੱਥੇ ਉੱਠਦੇ ਆ ਇਸ ਵੇਲੇ?
ਹਾਂ
ਲੈ ਹੁਣ ਰੰਗ ਕਦੋਂ ਲਿਆਂਦਾ? ਦਿਨ ਛਿਪਣ ਵਾਲਾ ਉੱਤੋਂ ਦੇਖ।
ਆਹ ਦੇ ਰੰਗ ਲੈਣ ਹੀ ਚੱਲਿਆ ਹੁਣ।
ਲੈ ਰੰਗ ਲੈਣ ਕਦੋਂ ਜਾਵੇਂਗਾ? ਘੰਟੇ ਨੂੰ ਸੱਤ ਵਜੇ ਕੇ ਜਾਂ ਬੜੇ ਸਾਢੇ ਛੇ ਹੋਣ ਵਾਲੇ ਆ ਨਾ।
ਆਹ ਦੇ ਬਸ ਚੱਲਦੇ ਆਂ ਪਹਿਲਾਂ। ਦੁੱਧ 'ਚ ਪੱਤੀ ਪਾਓ ਪਹਿਲਾਂ,
ਹਾਂ, ਸਹੀ
ਹਾਂ,
ਦੁੱਧ 'ਚ ਪੱਤੀ।
ਗੱਲ ਆ, ਸਵਾ ਸੇ ਹੋ ਗਏ ਫੇਰ ਇਹਨੇ ਕਹਿਣਾ
ਸਵਾ ਛੇ ਹੋ ਗਏ। ਕਦੋਂ ਗਏ? ਬੱਸੀਆਂ ਜਾਣਾ।
ਦੁੱਧ 'ਚ ਪੱਤੀ ਤਾਂ ਪਾਓ ਪਹਿਲਾਂ, ਫੇਰ ਹੀ ਗੱਲ ਕਰਾਂਗੇ ਰੰਗ ਦੀ।
ਲੈ ਦੁੱਧ ਚ ਪੱਤੀ ਹੈ, ਗਰਮੀ ਚ ਦੁੱਧ ਚ ਪੱਤੀ ਨਹੀਂ ਪਾਈ ਹੁੰਦੀ।
ਰਹਿਣ ਦੇ, ਜੇ ਦੁੱਧ ਚ ਪੱਤੀ ਪਾਤੀ ਮਾਮਾ ਦੁੱਧ ਵਾਲਾ ਫਟ ਜੇ।
ਨਹੀਂ ਫੜਦਾ।
ਹਾਂ, ਦੁੱਧ ਚ ਪੱਤੀ ਪਾ ਕੇ ਨਹੀਂ ਹੁੰਦਾ, ਉਹ ਬ- ਉਹ ਨਿੰਬੂ ਪਾਣੀ ਹੁੰਦਾ।
ਲੈ
ਹਾਂ,
ਨਹੀਂ, ਗਰਮੀ ਨੂੰ ਗਰਮੀ ਮਾਰੂ,
ਗਰਮੀ ਆ।
ਉਹ ਹੁਣ ਰੰਗ ਕਿਹੜਾ ਰੰਗ ਲੈ ਕੇ ਕਿਹੜਾ ਆਉਣਾ?
ਗਰਮੀ ਨੂੰ ਗਰਮੀ ਮਾਰੂ ਫਿਰ।
ਦੱਸ ਕਿਹੜਾ ਰੰਗ ਲਿਆਉਣਾ?
ਲੈ ਆਇਆ ਤੂੰ ਛੇੜ ਛੂੜ ਲੈ ਕੇ ਆਇਆ?
ਹਾਂ, ਸਾਰੇ ਹੀ ਰੰਗ ਲਿਆਉਣੇ ਜਿੰਨੇ ਸ਼ੇਡ ਕਾਰਡ ਤੇ ਆ।
ਦਿਖਾ ਕਿਹੜਾ ਤੂੰ ਸਿਲੈਕਟ ਕਰ ਗਿਆ ਇਹਨਾਂ ਚ ਯਾਰ।
ਦੇਖ ਲਾ, ਸਾਰੇ ਹੀ ਲਿਆਉਣੇ ਆ, ਕੋਈ ਨਾ ਛੱਡ।
ਹਾਂ,
ਇੱਕ ਮਿੰਟ, ਇਹ ਸੀ ਕਹਿੰਦੇ ਲੈ ਕੇ ਆਉਣੇ ਆ।
ਲੈ
ਹਾਂ,
ਪਹਿਲਾਂ ਆਪਣੇ ਕਿਹੜਾ ਵੱਜਿਆ ਵਾ ਹੁਣ?
ਬੈਸ ਬੈਸਕੁਟੀ।
ਕਿਹੜਾ ਦੇਖਿਆ ਸੀ?
ਇਹੋ ਜਿਹਾ ਵੱਜਿਆ ਹਨਾ? ਹਨਾ,
ਹੂੰ, ਬੈਸਕੁਟੀ।
ਹੁਣ ਆਪਾਂ ਇਹਨਾਂ ਚੋਂ ਮਾਰਨਾ ਗਰੇ ਕੋਈ,
ਹੂੰ
ਇਹਨਾਂ ਚੋਂ ਦੇਖਦੇ ਆ ਵੀ ਕਿਹੜਾ। ਸਟੀਲ ਗਰੇ ਪਿਲਗ੍ਰਿਮ, ਆਹ ਸੈੱਟ ਲੱਗੂ ਓਏ ਗੱਗੂ।
ਮਾਰ ਲਓ ਜਿਹੜਾ ਫਿੱਟ ਆ ਤੁਹਾਨੂੰ।
ਤੂੰ ਦੱਸ, ਆਪਾਂ ਲੀਟਰ ਕ ਪਹਿਲਾਂ ਬਣਾ ਕੇ ਦੇਖ ਲਾਂਗੇ।
ਮੈਨੂੰ ਤਾਂ ਸਾਰੇ ਹੀ ਫਿੱਟ ਆ, ਮੇਰੇ ਨੂੰ ਤਾਂ ਸਾਰੇ ਬਣਵਾ ਲਿਓ।
ਲੀਟਰ ਕਾ ਲੀਟਰ ਇਹਦਾ ਬਣਾ ਲਾਂਗੇ ਸਟੀਲ ਗਰੇ ਦਾ। ਪੱਟੀ ਕਿਹੜੀ ਵੱਜੂਗੀ ਆ ਲਾਮਾਂ ਤੇ? ਇਹਨਾਂ ਤੇ ਕਿਵੇਂ ਕੀ ਕਰਾਂਗੇ? ਆ ਚਿੱਟੇ ਹੀ ਰੱਖਾਂਗੇ ਛੱਤਾਂ ਵਾ, ਲੱਕੜ ਰੰਗਾ।
ਹਾਂ,
ਹੂੰ,
ਕਾਫੀ ਦੇ ਰੰਗ ਦੇ ਇੱਥੇ ਗ੍ਰੇ ਕਰ,
ਕੌਫੀ ਦੀ ਥਾਂ ਤੇ ਕਿਹੜਾ ਫਿਰ ਗਰੇ ਮਾਰਾਂਗੇ ਆਪਾਂ ਹਨਾ?
ਹਾਂ, ਗ੍ਰੇ ਮਾਰ ਦਿੰਨੇ।
ਗ੍ਰੇ ਕਹਿ ਗਈ ਆਪਣੇ ਗ੍ਰੇ ਹੀ ਕਰ ਲਾਂਗੇ।
ਤੇ ਫਿਰ ਆ ਗੇਟਾਂ ਤੇ ਕਿਹੜਾ ਵੱਜੂਗਾ?
ਗ੍ਰੇ।
ਗਰੇ ਮਾਰ
ਉਹ ਕਹਿੰਦੀ ਗ੍ਰੇ ਹੀ ਕਰਨੇ, ਉਹ ਕਹਿੰਦੀ ਸਾਰੇ ਵੀ ਕਾਫੀ ਜਿਹੀ।
ਬਰਾਊਨ ਮਾਰ ਦਿੰਨੇ ਆ।
ਨਹੀਂ ਫਿਰ ਆਪਾਂ ਕਿਉਂਕਿ ਇੱਥੇ ਤਾਂ ਯਾਰ ਵਾਲਪੇਪਰ ਲਵਾਉਣਾ ਆ, ਲੌਬੀ ਤਾਂ ਆਪਾਂ ਵਾਲਪੇਪਰ ਲਵਾਵਾਂਗੇ, ਉੱਤਰਲੇ ਕਮਰੇ 'ਚ ਵੀ ਵਾਲਪੇਪਰ ਲਵਾਉਣਾ।
ਹੂੰ ਹੂੰ
ਉਹ ਹਿਸਾਬ ਨਾਲ ਹੁਣ ਐਂ ਕਰ, ਤੂੰ ਮੈਨੂੰ ਰੰਗ ਲਿਖਾ ਵੀ ਆਪਾਂ। ਆਹੋ ਰੰਗ ਲਿਖਾ ਦੇ ਵੀ ਕਿਵੇਂ ਕੀ ਕੀ ਲੈ ਕੇ ਆਉਣਾ, ਕਿੰਨੀਆਂ ਬਾਲਟੀਆਂ ਲੈ ਕੇ ਆਉਣੀਆਂ ਤੇ ਹੋਰ ਕੀ ਮਟੀਰੀਅਲ ਲੈ ਕੇ ਆਉਣਾ।
ਰੰਗ ਲੈ ਜਿਹੜਾ ਪਹਿਲਾਂ ਬਾਲਟੀਆਂ ਆ ਗਈਆਂ ਉਹਨਾਂ ਤੋਂ ਬਿਨਾਂ ਹੋਰ ਲਿਖਾਂ
ਪਹਿਲਾਂ ਤਾਂ ਪ੍ਰਾਈਮਰ ਦੀਆਂ ਹੀ ਆਈਆਂ। ਚੱਲ ਤੂੰ ਸਾਰਾ ਰੰਗ ਲਿਖਾ ਦੇ ਯਾਰ ਵੀ ਹਾਂ ਵੀ ਕਿੰਨਾ ਕੁ ਰੰਗ ਲੱਗੂ ਆਪਣੇ।
ਸਾਰਾ। ਚੱਲ ਲੈ
ਆਹੋ ਫਿਰ ਚੱਲ ਕਾਪੀ ਪੈਨ ਚੱਕ ਇੱਥੋਂ, ਉਹਦੇ ਕਾਪੀਆਂ ਪਈਆਂ, ਮੈਨੂੰ ਲਿਖਾ ਦੇ, ਲਿਆ ਮੈਂ ਲਿਖਦਾ।
ਲੈ ਲੈ ਲੈ
ਉਹ ਮਾਮਾ ਦਿਨ ਭੱਜੇ ਆਉਂਦੇ, ਤੂੰ ਟਾਲੇ ਲਾਈ ਜਾਂਦਾ, ਫਿਰ ਰੰਗ ਸੁੱਕਣਾ ਵੀ ਨਹੀਂ, ਰੰਗ ਨਹੀਂ
ਮੈਂ ਟਾਲੇ ਕਿ ਉਹਨਾਂ ਲਾ ਫੜ ਤੂੰ ਲੈ
ਇਹਦਾ
ਸੁੱਕਣਾ।
ਆਦਾ ਲਿਖਾਉਣ ਵਾਲਾ।
ਇਰਾਦਾ ਐਂ ਆ ਵੀ ਮੈਂ ਜਲੇ ਕੋਈ ਨਹੀਂ, ਰੋਟੀ ਜਲੇਬੀਆਂ ਤਾਂ ਤੈਨੂੰ ਫੇਰ ਵੀ ਖਵਾ ਹੀ ਦੇਣੀਆਂ।
ਹਾਂ
ਚੱਲ ਲੈ ਖਾ।
ਵਿਆਹ 'ਚ ਤਾਂ ਸੱਦਾਂਗੇ ਤੈਨੂੰ।
ਵਿਆਹ ਤੇ ਕਿਹਨੇ ਸੱਦਣਾ ਇਹਨੂੰ ਜੇ ਕੰਮ ਹੀ ਨਾ ਸਹੀ ਕਰੂ।
ਆਪੇ ਖਰੀ ਕਰੂਗਾ, ਮੈਂ ਸੱਦੂਗੀ ਵਿਆਹ, ਹੋ ਤੁਸੀਂ ਸੱਦਣਾ?
ਕੋਈ ਨਹੀਂ ਕੋਈ ਨਹੀਂ, ਗੱਲ ਤਾਂ ਹੋਈ ਆ।
ਹਾਂ
ਮਾਂ ਨੇ ਸੱਦਣੇ ਆ,
ਹੂੰ ਕਿਉਂ ਮੰਨਦਾ
ਲੈ ਹੈ ਫਿਕਰ ਕਰਦੀ ਆ,
ਮਾਂ ਨੇ ਸੱਦਣੇ ਆ ਵਿਆਹ ਤਾਂ।
ਫਿਕਰ ਕਰ ਦੂਗੀ ਯਾਰ।
ਫਿਕਰ ਫੁਕਰ ਨਹੀਂ, ਇਹਨੇ ਰੇਟ ਲਵਾਉਣਾ ਬਾਅਦ ਚੋਂ ਤੈਨੂੰ ਖਿੱਚ ਖੁੱਚ ਕੇ, ਮੈਨੂੰ ਸਭ ਪਤਾ ਇਹਦਾ।
ਹਾਂ, ਮਾਂ ਨੇ ਹੀ ਸੱਦਣੇ ਆ।
ਚੱਲ ਲੈ ਖਾ ਲੈ ਨੌ ਬਾਲਟੀਆਂ ਰੰਗ ਦੀਆਂ
ਚੱਲ ਲਿਆ ਲਿਖ ਗਏ ਯਾਰ। ਨੌ ਬਾਲਟੀਆਂ ਮਾਮਾ, ਤੇਰਾਂ ਮੰਜ਼ਲੀ ਠਾਠ ਆ ਇਹ।
ਲਾ ਹੁਣ ਜਿੰਨਾ ਲੱਗਣਾ ਜਿੰਨਾ ਜਿੰਨਾ ਲੱਗਣਾ ਜਿੰਨਾ ਲੱਗਣਾ ਉਹਨਾਂ ਲੱਗਣਾ।
ਕਮਰੇ ਦਾ ਚਾਰ ਆ ਸਾਡੇ, ਕਮਰੇ ਦਾ ਸਾਡੇ ਚਾਰ ਆ, ਨੌ ਬਾਲਟੀਆਂ ਲਗਾ ਤੀਆਂ। ਮੈਂ ਠਾਠ ਚ ਰੰਗ ਮਾਰਦਾ ਮੈਂ ਕਹਿੰਦਾ ਨੌ ਬਾਲਟੀਆਂ।
ਲੈ ਕੇ ਨੌ ਬਾਲਟੀਆਂ
ਇੱਕ ਵਾਟ ਲਿਆ ਯਾਰ ਲਿਖ ਗਏ ਤੇ ਉਹ ਰੱਪਾ ਨਾ ਤਾਂ ਹੈ ਨਹੀਂ, ਹੁਣ ਮੈਂ ਲਿਖਾਂ ਕਾਹਦੇ ਨਾਲ
ਵਿੱਚ ਹੀ ਆ।
ਇਹਦੇ ਵਿੱਚ ਹੀ ਆ।
ਬਾਈ ਜੀ? ਨਹੀਂ ਹੈਗਾ, ਲੈ ਲਿਖਾ।
ਹਾਂ ਇਹਦੇ ਵਿੱਚ ਆ।
ਉਹ ਨਹੀਂ ਉਹੀ ਕਰੀ ਜਾਂਦੇ ਹੋ।
ਆਗਾ
ਹੈਗਾ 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 ਓਏ, ਹੈਗਾ ਹੈਗਾ ਹੈਗਾ।
ਆਹ ਤੈਨੂੰ ਆਵੇ।
ਇੱਥੇ ਬਹਿ ਕੇ ਮੈਨੂੰ ਲਿਖਾ ਵੀ ਕਿਹੜੇ ਕਿਹੜੇ।
ਚੱਲ ਲੈ ਖਾ
ਹਾਂ ਕਿੰਨੀਆਂ ਬਾਲਟੀਆਂ ਰੰਗ ਦੀਆਂ?
ਨੌ ਬਾਲਟੀਆਂ ਲੈ।
ਨੌ ਬਾਲਟੀਆਂ ਕਾਹਦੀਆਂ? ਏਸੀਆਂ ਪੇਂਟ।
ਹਾਂ
ਹਾਂ ਹੋਰ
ਬਾਹਲਾ ਨਾ ਲਿਖਾਈ ਜਾਈ,
ਪੰਜ ਪ੍ਰਾਈਮਰ ਦੀਆਂ, ਪੰਜ ਪ੍ਰਾਈਮਰ ਦੀਆਂ।
ਆਹੋ ਹਿਸਾਬ ਦਾ ਲਿਖਾਈ ਐਵੇਂ।
ਜ਼ਿਆਦਾ ਨਾ ਬਾਹਲਾ ਨਾ ਲਿਖਾਈ ਜਾਈ।
ਹਿਸਾਬ ਦਾ ਹੀ ਆ ਹੁਣ, ਮੈਂ ਕਿਹੜਾ ਘਰੇ ਲੈ ਕੇ ਜਾਣਾ, ਤੁਹਾਡੇ ਹੀ ਲਾ ਕੇ ਜਾਣਾ।
ਆਹੋ ਆਹੋ, ਸਾਡੇ ਲਾ ਕੇ ਜਾਣਾ ਤਾਂ।
ਪੰਜ ਬਾਲਟੀਆਂ
ਪ੍ਰਾਈਮਰ ਦੀਆਂ।
ਸਾਡੇ ਤਾਂ ਫਰਨੀਚਰ ਦਾ ਪਿਆਰਾ ਵੇ ਰੰਗ।
ਆ ਪ੍ਰਾਈਮਰ ਦੀਆਂ, ਤੀਜਾ ਨੰਬਰ ਪੰਦਰਾਂ ਬੁਰਸ਼ ਮਾਮਾ।
ਆਹੋ,
ਹੋਰ ਕਿੰਨੇ
ਵਾਧੂ ਵੇ ਦੂਜੇ ਲੈਣੇ ਹੋਣੇ ਆ ਤਾਂ ਜਿਹੜੇ ਐਂ ਜੇ ਰੋਡ ਮੇ ਜੇ ਬਣਦੇ ਹੁੰਦੇ ਵੇ, ਉਹ ਲੈਣੇ ਆ ਰੋਡ ਮੇ ਜੇ।
ਲਿਖਦਾ ਉਹ ਤਾਂ ਲੈ ਗਾ।
ਉਹ ਰੂਲੇ ਕਹੀ ਜਾਂਦੀ ਆ।
ਉਹ ਵੀ ਉਹ ਵੀ ਲੈਣੇ ਆ,
ਆਹੋ, ਰੋਡ ਮੇ ਜੇ ਲੈਣੇ ਆ, ਰੋਡ ਮੇ ਜੇ ਲਵੇਂਗਾ।
ਉਹ ਵੀ ਲੈਣੇ ਆ।
ਇੰਨੇ ਦਾ ਬੁਰਸ਼ ਵਾਲੇ ਉਹ ਤਾਂ ਅੱਗੇ ਦੋ ਹੀ ਸੀ ਤੇਰੇ ਕੋਲੇ।
ਆਹੋ ਅੱਜ ਹਿਸਾਬ ਦਾ ਸਮਾਨ
ਨਹੀਂ
ਹਾਂ
ਲਗਾ।
ਜਮਾ ਸਾਹਿਬ ਜੈ ਜੈ ਜੀ ਆ।
ਲੈ।
ਪੰਦਰਾਂ ਰੁੱਲੇ
ਇੰਨੇ ਦਿਹਾੜੇ ਲੈ ਕੇ ਆਏ ਤੂੰ ਤੇ ਤੇਰੇ ਸਿਰਾਂ ਵਾਲੀ ਮਾਤਾ ਵੀ ਚਾਰ ਹੱਥਾਂ ਨਾਲ ਐਂ ਚੱਕ ਦੇਣਾ ਕੰਮ ਨੂੰ।
ਦਿਹਾੜ ਗਏ ਉਹਦੇ ਅੱਠ ਲਾਉਣਾ ਅੱਡੋ ਅੱਡ ਰੰਗ ਨੂੰ ਲਾਉਣੇ ਆ ਇਹ ਬੰਦੇ।
ਪੰਦਰਾਂ ਰੂਲੇ ਹੋਰ
ਹੂੰ ਚੌਦਾਂ ਪੱਤੀਆਂ।
ਲੈ, ਮੈਨੂੰ ਤਾਂ
ਚੌਦਾਂ ਪੱਤੀਆਂ।
ਹੂੰ
ਲੱਗਦਾ ਵੱਧ ਕੰਮ ਕਰਾਈ ਜਾਂਦਾ ਤੇਥੋਂ।
ਨਹੀਂ, ਤੂੰ ਹੀ ਕਹਿੰਦੀ ਆ ਵਿਆਹ ਤੇ ਸੱਦਣਾ ਫਿਰ।
ਚੌਦਾਂ ਅੱਠ ਇੰਚੀ ਪੱਤੀਆਂ।
ਲੈ।
ਚੌਦਾਂ ਅੱਠ ਇੰਚੀ ਪੱਤੀਆਂ।
ਹੂੰ ਦਸ ਗੱਟੇ ਬਾਲ ਪੱਤੀ ਦੇ ਵਾਟਰਪ੍ਰੂਫ, ਤੇਲ ਵਾਲਾ ਰੰਗ
ਤੇਲ ਵਾਲਾ ਰੰਗ ਵੀਹ ਲੀਟਰ ਲੈ ਲਾ ਚਾ।
ਲੀਟਰ ਵੀਹ ਨਾ ਸਰਨਾ ਨਹੀਂ, ਵੀਹ ਨਾਲ ਚਾਲੀ ਲੱਗਣਾ ਯਾਰ, ਬਾਅਦ ਚ ਲਿਆਵਾਂਗਾ ਵੀਹ ਲੀਟਰ।
ਉਹ ਹੌਲੀ ਹੌਲੀ ਲਿਆਵਾਂਗੇ, ਤੂੰ ਤਾਂ ਤੂੰ ਤਾਂ ਵੀ ਕਹਿਣਾ ਯਾਰ।
ਚੱਲ ਠੀਕ ਚੱਲ ਠੀਕ ਆ, ਲਿਆਈ।
ਅਸੀਂ ਜੇਬ ਵੀ ਦੇਖਣੀ ਆ ਆਪਦੀ ਕਿ ਨਹੀਂ?
ਆਹੋ,
ਤਾਰਪੀਨ ਲੈ ਕੇ ਵੀਹ ਲੀਟਰ,
ਤਾਰਪੀਨ।
ਬਸ ਤੂੰ ਹੀ ਫੱਟੇ ਚੁਕਾਈ ਜਾਨਾ ਫਿਰ।
ਵੀਹ ਲੀਟਰ
ਹਾਂ,
ਹੈਂ?
ਜਿੰਨਾ ਹੁਣ ਲੱਗਣਾ ਉਹਨਾਂ ਦਾ ਲਿਖਾਉਣਾ ਹੀ ਆ।
ਹੋਰ
ਬਾਹਲਾ ਲਾਉਣਾ ਕੀ ਤੂੰ ਤੈਨੂੰ ਲਾਲਚ ਹੋ ਗਿਆ।
ਬੁਰਸ਼ ਤਿੰਨ ਇੰਚੀ ਲੈ ਕੇ ਦਸ
ਬੁਰਸ਼ ਤਿੰਨ ਇੰਚੀ ਦਸ ਕੀ ਕਰਨੇ ਆ ਯਾਰ ਇੰਨੇ?
ਦਸ ਦਸ ਜੋੜੀਆਂ ਲਾਉਣੇ ਆ।
ਲੈ,
ਚਾਰ ਕ ਲਿਆ ਬਈ, ਚਾਰ ਲਿਆਉਣੇ, ਚਾਰ ਲੈ ਆਉਣੇ ਆ, ਬਾਅਦ ਚੋਂ ਲਿਆਵਾਂਗੇ ਵਾਧੇ ਘਟੇ।
ਹੂੰ
ਦਸ ਲੀਟਰ ਪ੍ਰਾਈਮਰ ਲੱਕੜ ਵਾਲਾ, ਦਸ ਲੀਟਰ ਪ੍ਰਾਈਮਰ ਲੱਕੜ ਵਾਲਾ, ਲੱਕੜ ਵਾਲਾ, ਹਾਂ, ਪੰਜ ਸੌ ਦੀ ਰੇਗਮਾਰ ਲਾਉਣ ਅੱਸੀ ਨੰਬਰ, ਤਿੰਨ ਸੌ ਵੀਹ ਨੰਬਰ, ਤਿੰਨ ਸੌ ਵੀਹ ਨੰਬਰ ਰੇਗਮਾਰ, ਹਾਂ, ਕਿੰਨੇ ਪੀਸ? ਪੰਜ ਸੌ ਪੀਸ। ਪੰਜ ਸੌ ਦਾ ਬਾਹਲਾ, ਪੰਜ ਸੌ ਲੱਗਣਾ। ਨਹੀਂ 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 ਲੱਗਣਾ, ਤੇਰੇ ਸਾਹਮਣੇ ਆ, ਮੈਂ ਲੱਗਣਾ ਯਾਰ। ਪੰਜ ਸੌ ਪੀਸ ਲੱਗਣਾ, ਹਾਂ, ਪਟਿਆਲਾ ਲੈ।
ਬੁਰਸ਼ੀ ਦੀ ਲੋਟ ਆਉਂਦੇ
ਦੋ ਇੰਚੀ ਲਿਖ, ਦੋ ਇੰਚੀ ਤਾਂ ਫਿਰ ਲਿਖਾਏ ਨਹੀਂ। ਲਾ ਦੇਖ ਲੈ, ਦੋ ਇੰਚੀ ਬੁਰਸ਼ ਨਹੀਂ ਕਿਤੇ ਲਿਖਾਏ। ਰਮਾਲੇ ਲੋਹੇ ਵਾਲੇ
ਇਹ ਤਾਂ ਦੁਬਾਰਾ ਕੱਢੂ ਤੇਰਾ।
ਉਹ ਵੀ ਲਾਉਣੀ ਆ ਹੁਣ, ਉਹ ਕਿਤੇ ਹੁਣ ਛੱਟਣੇ ਆ, ਬਾਲ ਪੱਟੀ ਲਾਉਣੀ ਉਹਨਾਂ ਨਾਲ।
ਐ ਦੁਬਾਰਾ ਕੱਢੂ ਦੁਬਾਰਾ।
ਬਰਮਾਲਿਆਂ ਨੂੰ ਲੱਗੂਗਾ ਪਰ ਮਾਮਾ ਉਹ ਉਹ ਪੱਟੀ ਤਾਂ ਉਹਦੇ ਨਾਲ ਹੀ ਮਾਰਦੀ ਯਾਰ, ਜਿਹੜੀਆਂ ਪੱਤੀਆਂ ਲੈ ਕੇ ਆਉਣਾ।
ਜਿੱਥੇ ਉੱਚਾ ਨੀਵਾਂ ਥਾਂ ਉੱਥੇ ਲੱਗੂ, ਜਿੱਥੇ ਉੱਚਾ ਨੀਵਾਂ ਥਾਂ ਉੱਥੇ ਤਾਂ ਲੱਗਣਾ ਹੀ ਆ। ਉੱਚਾ ਨੀਵਾਂ ਥੋੜਾ ਹੁਣ ਪੱਤੀਆਂ ਸੈੱਟ ਕਰਨਗੀਆਂ। ਪੀਓ ਪੀਓ ਦੇ ਅੱਠ ਕੱਟੇ
ਲੈ ਤੇ ਬਾਈ ਗੱਟੇ ਪੀਓ ਪੀ
ਲਿਖ ਤੇ
ਸਾਰੇ ਲਿਖਿਆ ਹੋਇਆ।
ਦਸ ਗੱਟੇ ਲੈ ਤੇ ਚੱਲ ਬਸ ਫਿਰ।
ਦਸ ਉਹਦਾ ਬਾਲ ਪੱਟੀ ਲਿਖਿਆ ਤੂੰ,
ਹਾਂ
ਨਹੀਂ,
ਪੀਓ ਪੀਓ ਦੇ ਥੋੜਾ ਅੱਠ ਕੱਟੇ ਕਿੱਥੇ ਲਿਖਿਆ ਪੀਓ ਪੀਓ ਦੱਸ।
ਬਾਚੋ ਪੀਓ ਪੀ।
ਚੀਕਾਂ ਨਾ ਤੂੰ ਮਾਰ ਬਈ, ਇਹ ਸਮਾਨ ਤਾਂ ਜਿਹੜਾ ਆਉਣਾ ਉਹਦਾ ਆਉਣਾ ਹੀ ਆ। ਮੈਂ ਤਾਂ ਅੱਧਾ ਹੀ ਸਮਾਨ ਲਿਖਾਇਆ ਹੈ ਤੈਨੂੰ। ਮੈਂ ਕਿਹਾ ਚੱਲ, ਮੈਂ ਕਿਹਾ ਮੈਂ ਕਿਹਾ ਚੀਕਾਂ ਨਾ ਪੈ ਜਾਣ ਤੇਰੀਆਂ।
ਲੈ ਦੱਸ, ਹਜੇ ਤਾਂ ਅੱਧਾ ਹੀ ਲਿਖਾਇਆ ਉਹਨੇ।
ਚੱਲ ਅੜ ਬਸ ਤੂੰ ਦੱਸ, ਬਾਸੀ ਆ ਸਾਡੀ ਤਾਂ।
ਬਸ
ਚਲੋ ਜੋ ਭੱਜੋ, ਲਿਆਓ ਹੁਣ ਜਾ ਕੇ।
ਬਸ ਠੀਕ ਆ, ਬਾਕੀ ਬਾਅਦ ਘਾਟ ਫਿਰ ਲਿਆਏਗਾ।
ਫੇਰ ਤੈਨੂੰ ਨਾਲ ਹੀ ਲੈ ਕੇ ਜਾਊਂਗਾ।
ਬਸ ਠੀਕ
ਚੱਲ ਜਾ,
ਹੁਣ ਚੱਲ ਗਏ ਪਹਿਲਾਂ ਬਣਾ ਕੇ ਲੈ ਕੇ।
ਆਹੋ ਆਹੋ, ਚੱਲ
ਹੁਣ ਸਾਢੇ ਛੇ ਹੋ ਗਏ, ਫਿਰ ਰੰਗ ਕਰਨ ਵੀ ਲੱਗਣਾ ਕੱਲ ਨੂੰ।
ਜਾ ਲਿਆਓ।
ਕੱਲ ਨੂੰ ਫੇਰ ਕਹੇਗਾ ਮੇਰੀਆਂ ਦਿਹਾੜੀਆਂ ਮਾਰ।
ਚੱਲ।
ਚੱਲ ਫਿਰ ਰੰਗ ਹੀ ਵਾਲਾ ਲਿਖਤਾ, ਜਿਵੇਂ ਆਹ ਠਾਠ ਨੂੰ ਨਹੀਂ ਮਾਰਨਾ ਹੁੰਦਾ ਆਪਣੇ ਨੂੰ, ਇਹਦਾ ਇੰਨਾ ਰੰਗ ਲਿਖਤਾ ਮਿਸਤਰੀ ਨੇ।
ਜਿੰਨਾ ਕੁ ਲਾਉਣਾ ਉਹਨਾਂ ਕੀ ਲਿਖਿਆ।
ਉਹਦਾ ਬਾਅਦ ਚ ਹੁਣ ਦੁਬਾਰ ਤੋਂ ਡੈਡੀ ਆਇਆ, ਫਿਰ ਅਸੀਂ ਰੰਗ ਘਟਾਇਆ ਹੁਣ ਥੋੜਾ ਜਿਹਾ।
ਹੂੰ।
ਉਹ ਕਹਿੰਦਾ ਇੰਨਾ ਰੰਗ ਕਿੱਥੇ ਮਾਰਨਾ,
ਉਹ ਇਹਦਾ ਰੰਗ ਹੀ ਉਹ ਲਿਖ ਦਿੰਦੇ ਆ ਪਤੰਦਰ, ਜਾਂ ਲੋਪ ਵਾਲਾ ਦਾ ਡੇਰਾ ਨਹੀਂ ਹੁੰਦਾ ਜਿਵੇਂ
ਇਹਦਾ ਸਾਧ ਰੰਗਾ ਰੰਗ ਵਾਲਾ ਮਾਰ ਕੇ ਦਾ।
ਗੁਲਾਬੀ ਸਾਦਾ ਰੰਗਾ ਰੰਗ ਜਿਹੜੇ ਘਰ ਚ ਦੇਖ ਲੈ ਆਪਣੇ ਪਿੰਡ ਚ ਜਿਹਨੇ ਵੀ ਰੰਗ ਕੀਤਾ ਇਹ ਜਿਹੇ ਕਰਦੇ ਰੰਗ।
ਇਹ ਵੀਰੇ ਮੈਂ ਉਹਨਾਂ ਨੂੰ ਕਿਹਾ ਵੀ ਆਪਣੇ ਜਿਹੇ ਜਿਹਾ ਸੂਨ ਵੀਰੇ ਕੇ ਕੀਤਾ ਉਹੋ ਜਿਹਾ ਰੰਗ ਕਰਨਾ ਆਪਾਂ।
ਹਾਂ ਹਾਂ, ਉਹ ਟ੍ਰੈਂਡ ਚੱਲਦਾ ਉਹ ਚੀਜ਼ਾਂ ਦਾ।
ਹਾਂ, ਇਹ ਕਹਿੰਦਾ ਨਹੀਂ, ਜਿਹੇ ਜਿਹਾ ਲੋਪੋ ਵਾਲੇ ਸੰਤਾਂ ਨਾਲ ਸਾਧ ਰੰਗਾ ਕਰਨਾ ਕਹਿੰਦਾ।
ਇਹ ਕਹਿੰਦਾ ਲੋਕ
ਇਹ ਮੰਨਦਾ ਨਹੀਂ। ਤੂੰ ਆਪਣੇ ਪਿੰਡ 'ਚ ਜਿੰਨੇ ਵੀ ਉਹੋ ਜਿਹੇ ਰੰਗ ਕੀਤੇ ਆ, ਸਮਝ ਲੈ ਗੱਗੂ ਦਾ ਕੀਤਾ ਹੋਰਾ, ਆਪਣੇ ਵੀ ਇਹ ਇਹਨੇ ਹੀ ਕੀਤਾ ਸੀ ਪਹਿਲਾਂ ਜਿਹੜਾ ਹੁਣ ਰੰਗ ਕੀਤਾ,
ਬਸ
ਡੇਰਾ।
ਉਹ ਦਸ ਸਾਲ ਪਹਿਲਾਂ ਦੀ ਗੱਲ ਆ।
ਉਹ ਬਾਲੀ ਮਿੱਟੀ ਮੁੱਟੀ ਜੀ ਬਾਲੀ ਦੀਂਦੀ ਆ ਫਿਰ ਉਹ ਦੇ ਕਰਾਲਾ ਦੀਆਂ ਬਣਦਾ।
ਹਾਂ, ਉਹ ਟਾਈਮ ਟਾਈਮ ਨਾਲ ਬਦਲੀ ਜਾਂਦਾ ਯਾਰ ਸਿਸਟਮ।
ਹੁਣ ਇਹਦਾ ਕਮਿਸ਼ਨ ਵੀ ਆਪਾਂ ਦੇਖਣਾ ਵੀ ਰਾਹ ਦੇ ਕਿੰਨੇ ਪੈਸੇ ਘਟਾਉਂਦਾ ਆਪਾਂ ਨੂੰ ਇਹ ਬਈ।
ਮੈਂ ਤਾਂ ਟੀਕਾ ਆਪਾਂ ਮੱਝਾਂ ਵਾਲਾ ਲਵਾ ਕੇ ਲਿਆਉਣਾ ਤੇਰੇ।
ਬਾ ਕੋਈ ਨਾ, ਝੋਟੇ ਵਾਲਾ ਅਸੀਂ ਲਾ ਦੇਣਾ ਘਰੇ ਆ ਕੇ, ਗੱਲ ਹੀ ਨਹੀਂ ਕੋਈ।
ਇੱਧਰ ਮਸੀ ਲਾ ਦੇਣਾ, ਇੱਧਰ ਦੇਖੀ ਦਾ। ਹਾਂ
ਜਿਵੇਂ ਤੂੰ ਚੱਲੇਗਾ ਸੱਜਣਾ ਉਵੇਂ ਚੱਲਾਂਗੇ।
ਹਾਂ
ਚਲੋ ਚੱਲ ਗਏ ਬਸੀਆਂ ਰਾਧੇ ਦੇ।
ਵਿਆਹ ਦਾ ਕਰਕੇ ਬੀਜ ਵੀ ਕਰਨੀ ਆ।
ਸਹੀ ਗੱਲ ਆ, ਰੰਗ ਦੀਆਂ ਹੀ ਦਸ ਬਾਲਟੀਆਂ ਲਗਾ ਦੇ, ਜਿਵੇਂ ਡੋਲ ਡੋਲ ਕੇ ਨਹੀਂ ਕਰਨ। ਇਹਨੇ ਪਤਾ ਕੀ ਗੱਲ ਹੋਈ ਯਾਰ, ਇਹ ਮੈਂ ਦੇਖਦਾ ਹੀ ਰੀਲਾਂ
ਹੂੰ ਬਿਹੀ ਤੂੰ ਕਹਿ ਨੀ ਵੀ ਬਿਹੀ ਨੂੰ ਰੰਗ ਮਾਰਨਾ ਸਾਰੀ ਨੂੰ।
ਵੀ ਹੀਰੋ ਯਾਰ ਨਹੀਂ ਮਾਰਨਾ।
ਹੂੰ
ਮੈਂ ਰੀਲਾਂ ਦੇਖਦਾ ਸੀ ਉਧਰ ਨਹੀਂ, ਉਹ ਤਾਂ ਬਾਲਟੀਆਂ ਐ ਸਾਰੀ ਛੱਤ ਤੇ ਡੋਲ ਦਿੰਦੇ ਆ, ਬਾਅਦ ਚੋਂ ਐ ਥੱਲਿਓਂ ਚੱਕ ਲੈਂਦੇ ਆ ਬੋਰਸ਼ਨ।
ਹਾਂ ਤਾਂ ਹਾਂ ਹਾਂ
ਇਹ ਕਹਿੰਦਾ ਉਵੇਂ ਮੈਂ ਟ੍ਰਾਇਲ ਕਰਕੇ ਦੇਖਣਾ, ਕਹਿੰਦਾ ਬਾਲਟੀਆਂ ਚਾਰ ਵੱਧ ਮੰਗਾ ਲਗੇ, ਹੋਰ ਨਾ ਰੰਗ ਘਟ ਜੇ।
ਚਾਰ ਬਾਟੀਆਂ ਨਹੀਂ ਇਹ।
ਪੰਜਾਹ ਤਾਂ ਚਾਦਰਾਂ ਪਾਈ ਫਿਰਦਾ, ਸੱਤਰ ਉਹਨਾਂ ਨੂੰ ਵੀ ਕਹਿਣਾ ਕਾਰਨ।
ਉਹ ਵੀ ਚਾਦਰਾਂ ਦੇ ਕਰਨਾ ਆ ਓਏ।
ਆਹੋ, ਚਾਦਰਾਂ ਕਈ ਲੈਣਾ।
ਹਾਂ ਓਏ, ਚਾਦਰਾਂ ਦੇ ਕਰਨਾ ਪੈਣਾ, ਨਹੀਂ ਚਾਣਨੀਆਂ ਨਹੀਂ ਸੋਹਣੀਆਂ ਲੱਗਣੀਆਂ।
ਇਹ ਤਾਂ ਫਿਰ ਡੇਰਾ ਪੂਰਾ ਬਣਾਊ। ਨਹੀਂ, ਇਹ ਡੇਰਾ ਪੂਰਾ ਬਣਾਊ, ਮੈਂ ਦੱਸਦਾ
ਪੂਰਾ ਪੂਰਾ ਬਣਾ ਲੈਣਾ ਇਹਨੇ। ਉਹ ਯਾਰ ਟ੍ਰਾਇਲ ਕਰਕੇ ਦੇਖਣਾ ਆਪਣੇ ਘਰੇ।
ਪਹਿਲਾਂ ਬੀਹੀ ਵੀ ਮਾਮੇ ਨੇ ਵਿੱਚ ਗਣਾਤੀ, ਕਹਿੰਦਾ ਇਹ ਵੀ ਕਰਨੀ ਆ।
ਹੈ।
ਕਮਿਸ਼ਨ ਦੇਖਦੇ ਆ ਆਪਾਂ ਜਾ ਕੇ ਕਿੰਨਾ।
ਬਸ ਆ ਜਾ ਵਿੱਚ ਪਹਿਲਾਂ ਰੰਗ ਲੈਣਾ।
ਪਹਿਲਾਂ ਐ ਕਰੂੰਗਾ, ਤੈਨੂੰ ਪਹਿਲਾਂ ਤੈਨੂੰ ਭੇਜੂ, ਤੈਨੂੰ ਪਸਾਉਂਗਾ, ਤੂੰ ਪੁੱਛ ਕੇ ਆਈ ਬਾਈ ਬਾਲਟੀ ਕਿੰਨੇ ਦੀ ਆ, ਫੇਰ ਮੈਂ ਇਹਨੂੰ ਨਾਲ ਲੈ ਕੇ ਜਾਊਂ।
ਹਾਂ ਬਾ ਠੀਕ। ਹਾਂ, ਆਹ ਤਾਂ ਪਚੱਤਰ ਸੌ
ਬਾਲਟੀ ਪਚੱਤਰ ਸੌ ਦੀ।
ਮੇਰਾ ਸਾਲਾ ਦੋ ਹਜ਼ਾਰ ਵੱਧ ਦੱਸ ਗਿਆ, ਉਦੋਂ ਦਾ ਪਚਵੰਜਾ ਸੌ ਦੀ ਲੈ ਕੇ ਆਂਦੀ ਆ ਓਏ।
ਦੇ ਉਹੀ ਵੱਧ।
ਆਪਾਂ ਉਹ ਲਾਣੀ ਨਹੀਂ
ਹੈਪੀ, ਪਹਿਲਾਂ ਤੂੰ ਜਾਈ, ਇਹਨੂੰ ਰੰਗ ਦਾ ਛੜੀ ਕਿਹੜਾ, ਪਹਿਲਾਂ ਇਹਨੂੰ ਰੰਗ ਦਾ ਕਿਹੜਾ ਲੈ ਕੇ ਆਉਣਾ?
ਹਾਂ, ਮੈਂ ਜਾਣਾ ਬਹੁਤ। ਪਹਿਲਾਂ ਦੱਸ ਹੁਣ ਕਿਹੜਾ ਕਿਹੜਾ ਰੰਗ?
ਰਵੈਲ ਦਾ।
ਰੋਇਲ, ਏਸ਼ੀਅਨ ਰੋਇਲ ਲੈਣਾ ਓਏ।
ਹਾਂ
ਏਸ਼ੀਅਨ ਰਾਇਲ
ਹਾਂ,
ਹੂੰ ਬਾ ਤੂੰ ਅੰਦਰ ਜਾ ਕੇ ਪੁੱਛ ਕੇ।
ਬਾਡੀ।
ਪਿੱਲੀ ਗ੍ਰਾਮ ਲੈਣਾ ਤੂੰ ਕਹ ਨਹੀਂ, ਏਸ਼ੀਅਨ ਰਾਇਲ ਦੀ ਬਾਲਟੀ ਪੁੱਛ ਲਈ ਕਿੰਨੇ ਦੀ ਆ, ਬਾਅਦ ਚ ਆਪਾਂ ਇਹਨੂੰ ਲੈ ਕੇ ਚੱਲਾਂਗੇ।
ਹੂੰ ਹਾਂ, ਰਵੈਲ ਦੀ ਬਾਲਟੀ ਪੁੱਛ। ਬਾ ਠੀਕ ਹੈ, ਮੈਂ ਬਾਹਰ ਖੜੂ।
ਬਾਹਰ ਨਹੀਂ, ਹਾਂ ਬਾ ਇਹਨੂੰ
ਉੱਥੇ ਹੀ ਢਾ ਲੈਣਾ ਇਹ ਕਾਊਂਟਰ ਤੇ ਮੁੱਦਾ ਕਰਾ ਲੈਣਾ, ਮੈਂ ਦੱਸਤਾ।
ਮੇਰੇ ਕੋਲ ਕਿਹੜਾ ਮੇਰੇ ਕੋਲ ਕਿਹੜਾ ਫੋਨ ਆ?
ਇਹਨੂੰ ਤਾਂ ਰਾਹ ਨੂੰ ਦਿਖਾਉਣਾ ਹੀ ਨਹੀਂ, ਇਹਨੂੰ ਤਾਂ ਮਗਰ ਰੱਖਾਂਗੇ ਇਹਨੂੰ ਮਗਰ।
ਨਹੀਂ, ਫੋਨ ਮੇਰੇ ਕੋਲੇ ਨਹੀਂ, ਮੈਂ ਕਿਹੜਾ ਲਾਤਾ ਫੋਨ।
ਤੇ ਜੇ ਉਹ ਪਚੱਤਰ ਸੌ ਦੀ ਆਪਾਂ ਨੂੰ ਕਿੰਨੇ ਦਊ?
ਜੇ ਤੂੰ ਨਾਲ ਚੱਲਿਆ, ਜੇ ਤੂੰ
ਕੌਣ
ਤੂੰ ਨਾਲ ਚੱਲੇ ਜੇ
ਨਾਲ ਚੱਲਿਆ ਹੁਣ
ਫੇਰ ਮਾੜਾ ਜਿਹਾ ਸੌ ਪੰਜਾਹ ਘੱਟ ਕਰ ਦੇਣ।
ਅੱਠ ਹਜ਼ਾਰ ਦੀ
ਸੌ ਪੰਜਾਹ। ਇਹਨੂੰ ਮਗਰ ਮੈਂ ਗੱਡੀ ਦਾ ਹੀ ਖੜੂੰ, ਤੂੰ ਮਾੜਾ ਜਿਹਾ ਪੁੱਛ ਕੇ ਆਈ ਤੂੰ ਕਹ।
ਮੈਂ ਪੁੱਛ ਕੇ
ਪੁੱਛ ਕੇ ਉਦੋਂ ਜੇ
ਹਾਂ ਤੁਸੀਂ ਨਹੀਂ, ਇਹ ਜਾਊ।
ਤੁਸੀਂ ਨਹੀਂ ਆਈ ਜਾਂ ਮੈਂ ਜਾਊਂ ਕੱਲ,
ਜੇ ਮਹਿੰਗੀ ਹੋਈ।
ਇਹਨੂੰ ਇਹਨੂੰ ਬਸ ਤੈਨੂੰ ਮੈਂ ਤੈਨੂੰ ਮੈਂ ਆਪਾਂ ਮਗਰ ਮੈਂ ਗੱਡੀ ਰੋਕਦਾ ਇੱਥੇ ਕ,
ਇਹਦੇ ਤੇ ਨਿਗਾਹ ਰੱਖੀ ਤੂੰ। ਹਾਂ
ਹੂੰ
ਤੈਨੂੰ ਮੈਂ ਤਾਰ ਕੇ ਤੂੰ ਹੌਲੀ ਕਿਤੇ ਪੁੱਛ ਕੇ ਆਈ, ਉਦੋਂ ਬਾਅਦ ਤੂੰ ਮੈਨੂੰ ਫੋਨ ਲਾ ਦੀ ਬਾਈ।
ਹੂੰ ਉਦੋਂ ਵੀ ਮੈਂ
ਨਹੀਂ, ਜਦੋਂ ਤੂੰ ਗਲੀ ਚੋਂ ਨਿਕ ਉਹਦੀ ਦੁਕਾਨ ਚੋਂ ਨਿਕਲ ਆਇਆ ਉਦੋਂ ਇਸੀ ਆ ਜਾਣਾ
ਬਸ ਠੀਕ,
ਬਾ ਠੀਕ।
ਇੱਥੇ ਮਗਰ ਲਾਉਣੇ।
ਬਸ ਠੀਕ ਆ, ਪੁੱਛ ਲਈ।
ਹਾਂ ਮੇਰੇ ਐਂ ਕਿਵੇਂ ਮਹਿੰਗੀ ਮਿਲੂ ਫਿਰ ਤੇਰਾ ਕਮਿਸ਼ਨ ਆ।
ਉਦੋਂ ਵੀ ਮਹਿੰਗੀ ਮਿਲੂ ਤੁਹਾਨੂੰ। ਮੈਂ ਜੰਮੀ ਨਹੀਂ, ਮੈਂ ਨਾਲ ਹੀ ਨਹੀਂ ਜਾਣਾ, ਮੇਰੇ ਕੋਲ ਕਿਹੜਾ ਫੋਨ ਆ।
ਮੇਰੇ ਨਾਲ ਤਾਂ ਜਾਣਾ ਹੀ ਨਹੀਂ, ਨਾਲ ਜਾਣ ਤੇ।
ਗੱਲ ਇਸ਼ਾਰਾ ਤਾਂ ਅੱਖ ਨਾਲ ਹੀ ਹੋ ਜਾਣਾ
ਹਾਂ ਉਹਨੇ ਨਾ ਇਹਨੂੰ
ਅੱਖ ਦਾ ਇਸ਼ਾਰਾ ਨਹੀਂ
ਹੈ।
ਦੇਖ ਹੀ ਲੈਣਾ,
ਹੁੰਦਾ।
ਹਾਂ, ਜਿਆਦਾ ਜਿਆਦਾ ਮੱਥੇ ਤੇ ਹੱਥ ਮਾਰੂ ਵੀ ਆਹ ਕਿੱਥੋਂ ਆ ਗਿਆ।
ਜਦੋਂ ਦੇਖ ਲਿਆ ਉਹਨੇ ਕਹਿਣਾ ਲੈ ਆ ਗਿਆ ਮੁੰਡਾ।
ਨਹੀਂ, ਮੈਂ ਰੋਕਦਾ, ਜਾ ਪੁੱਛ ਲਓ ਅਗਰ ਬੈਲ ਦੀ ਬਾਲਟੀ ਬਈ ਕੀ ਰੇਟ ਆ।
ਜਾ ਓਏ, ਇੱਥੇ ਮੈਂ ਰੋਕਦਾ, ਉਹ ਉੱਥੇ ਜਾ ਹੈਪੀ ਤੂੰ ਪਹਿਲਾਂ ਰੰਗ ਪੁੱਛ ਕੇ ਰਾਹ ਦੇ ਕੇ
ਏਸ਼ੀਅਨ ਰਾਇਲ ਹਨਾ।
ਹੂੰ ਹੂੰ
ਏਸ਼ੀਅਨ ਰਾਇਲ, ਜਾ ਭੱਜ ਕੇ ਜਾ।
ਹੋਰ ਗਾਹਾਂ ਕਰ ਲੈਂਦੇ ਗੱਡੀ ਥੋੜੀ ਉਹ ਕਰ ਲਾ, ਉਹ ਪਰਲੀ ਖੁਸ਼ਬੂ ਉਹ ਇਹ ਚ ਬਾਲ ਪੱਟੀ ਦੀ ਖੁਸ਼ਬੂ।
ਉਹ ਹੋਰ ਤਾਂ ਮਮਾ ਖੁਸ਼ਬੂ ਆ ਜਾਂਦੀ ਆ, ਉਹ ਇਹਦੀ ਖੁਸ਼ਬੂ ਹੀ ਆ ਜਾਂਦੀ ਆ।
ਜਾਓ ਜਾਓ ਜਾਓ, ਪਤਾ ਕਰੋ।
ਚਲੋ ਜੀ, ਰਾਧੇ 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 ਕੇ ਜਾਣਾ ਗੱਗੂ ਲਾ ਕਰਾ ਫਿਰ।
ਹਾਂ,
ਦਿਖਾ ਅੱਗੇ ਰੰਗ ਇਹਨਾਂ ਦਾ।
ਪਾਣੀ ਦਾ ਗਲਾਸ,
ਆਓ ਪਿਆ ਉਹਦੇ ਚੋਂ ਬਣਾ ਦੇਣਾ ਇਹਨਾਂ ਨੇ ਡਮਰੂ ਜੇ ਚੋਂ।
ਪਾਣੀ ਦਾ ਗਲਾਸ ਭਰ ਕੇ ਲਿਆ ਇੱਕ, ਪੀਣਾ ਵਾ।
ਕਿਉਂ ਪੀਣ ਨੂੰ ਮਾਮਾ ਡੋਡੇ ਖਾਦੇ ਤੇਰੇ, ਪਾਣੀ ਪੀਣਾ ਪਾਣੀ ਪਿਆਉਣਗੇ, ਆਪਾਂ ਰੰਗ ਲੈ ਕੇ ਜਾਣਾ ਜਦੋਂ।
ਨਾ ਮਾਮਾ, ਹੁਣ ਪਾਣੀ ਤਾਂ ਪੀਣਾ ਹੀ। ਚੱਲ ਆ ਜਾ, ਕੋਈ ਨੀ, ਪਾਣੀ ਲਿਆ ਅਗਲਾ ਗਲਾਸ ਭਰ ਕੇ ਲੈ ਲੈਂਦਾ ਹੁਣ ਮੈਂ।
ਓਏ ਇਹ ਤੈਨੂੰ ਰੰਗ ਗਲਤ ਦੱਸਤਾ ਇਹਨੇ। ਰੰਗ ਏਪੈਕਸ ਦੀ ਬਾਲਟੀ ਲੈਣੀ ਆ ਆਪਾਂ।
ਇਹ ਕਹਿੰਦਾ ਏਸ਼ੀਅਨ ਰੰਗ ਕਹਿੰਦਾ।
ਇਹਦਾ ਜਾਣ ਕੇ ਕਹਿਤਾ ਇਹਨੇ।
ਕਿਰਾਏ ਤੈਨੂੰ ਸਾਥੀ ਦੱਸਿਆ ਹੀ ਹੁਣ।
ਉਹ ਹੁਣ ਮੂਹਰੇ ਹੋ ਗਿਆ, ਉਹਨੂੰ ਪਤਾ ਵੀ ਬਾਈ ਨੇ ਕਮਿਸ਼ਨ ਚੱਲਦਾ ਮੇਰਾ, ਉਹਨੇ ਦੇਖ ਲਿਆ।
ਨਹੀਂ, ਉਹਨੇ ਜਾਣ ਕੇ ਗਲਤ ਦੱਸਿਆ।
ਕਿਵੇਂ ਆ ਬਾਈ?
ਬਾਕੀ ਦੇਖਣਾ ਹੀ ਆਪਾਂ।
ਦੇਖ ਲਓ ਫਿਰ ਪਝੱਤਰ ਸੌ
ਆ ਜਾ ਆ ਜਾ ਉਰੇ ਆ ਜਾ, ਦੋ ਰੰਗ ਆ ਜਾ।
ਬਾ ਦੇਖ ਲਿਆ ਸੀ ਤਾਂ ਬਾਈ। ਸਤਿ ਸ੍ਰੀ ਅਕਾਲ। ਆ ਜਾ ਵੀ ਆ ਜਾ।
ਆ ਜਾ ਉਰੇ। ਇਹਨੂੰ ਜਾਣਦਾ ਬਈ?
ਇੱਕ ਮਿੰਟ, ਮੈਂ ਰੁਕ ਕੇ ਕਰਦਾ।
ਮੈਨੂੰ ਕਿੱਥੇ ਜਾਣਦੇ ਆ ਇਹ?
ਨਹੀਂ, ਇਹਨੂੰ ਜਾਣਦੇ ਬਈ?
ਇਹਨੂੰ ਜਾਣਦੇ ਹੋ ਬਾਈ? ਇਹਦੇ ਨਾਲ ਕਿੰਨਾ ਕਮਿਸ਼ਨ ਚੱਲਦਾ, ਮਾੜਾ ਜਿਹਾ ਦੱਸ ਦਿਓ ਮੋਟਾ ਜਿਹਾ।
ਉਹ ਪਊਗਾ ਰਾਇਲ ਦਾ ਆਪਣਾ ਜਿਹੜਾ ਤੁਸੀਂ ਪੁੱਛਿਆ ਸੀ
ਹਾਂ ਹਾਂ, ਏਸ਼ੀਅਨ ਰਾਇਲ ਦੇ।
ਦਸ ਹਜ਼ਾਰ ਪੰਜ ਸੌ ਰੁਪਏ।
ਸਾਢੇ ਦਸ ਹਜ਼ਾਰ ਦੀ।
ਓਏ ਨਹੀਂ ਉਹ
ਹੂੰ।
ਇਹਨਾਂ ਨੂੰ ਤੂੰ ਸਾਢੇ ਦਸ ਕਾਹਤੋਂ ਦੱਸਿਆ?
ਹਾਂ
ਕਿਉਂ ਹੋ ਨਾਲ
ਇਹਨਾਂ ਨੂੰ ਸਾਢੇ ਬਾਰਾਂ ਦੱਸਣਾ ਸੀ।
ਲੈ ਇਹਦਾ ਬਾਈ ਮਾਰਕੀਟ ਖਰਾਬ ਕਰਦਾ ਤੇਰੀ ਇਹ। ਓਏ ਆਪਾਂ ਕਿਹੜਾ ਲੈ ਕੇ ਜਾਣਾ ਉਹ ਦੱਸ ਯਾਰ।
ਉਹ ਦੱਸ ਤੂੰ।
ਆਪਾਂ ਲੈ ਲਾ ਜਿਹੜਾ ਲੈਣਾ।
ਤੂੰ ਜਿਹੜਾ ਮਰਜ਼ੀ ਲੈ ਲੈ ਪੈਸੇ, ਫਿਰ ਅਸੀਂ ਤੈਨੂੰ ਤਿੰਨ ਮਹੀਨਿਆਂ ਬਾਅਦ ਚ ਹੀ ਦੇਣੇ ਆ ਜੇ ਲੈਣ ਲੱਗ ਗਿਆ ਪੇਪੜੀਆਂ ਬਣ ਕੇ।
ਆਪਾਂ ਸਸਤਾ ਜਿਹਾ ਲੈ ਲਈਏ ਕੋਈ। ਤਿੰਨ ਕੁ ਸੌ ਵਾਲੀ ਬਾਲਟੀ ਹੈਗੀ ਕੋਈ?
ਹੈਗੀ ਆ।
ਇਹਨਾਂ ਦੇ ਘਰੇ ਲਾਇਆ ਬਾਈ ਉਹ।
ਦੇ ਦੇ ਫਿਰ ਇਹਨਾਂ ਨੂੰ ਪਚਵੰਜਾ ਸੌ ਵਾਲੀ ਦੇ ਦੇ।
ਟੈਕਸ ਸਾਈਨ
ਹਾਂ
ਹਾਂ ਉਹ ਦੇ ਦੋ।
ਕਿੰਨੀ ਆਵਾਜ਼
ਦੇ ਦੇ ਤਿੰਨ ਕੋ, ਬਾਕੀ ਫੇਰ ਦੇਖ ਲਾਂਗੇ।
ਦੋ
ਸਾਰਾ ਸਮਾਨ ਕਢਾ ਲਾ ਹੁਣ, ਕਿਹੜਾ ਕਿਹੜਾ ਲੈਣਾ
ਬੋਲ ਕੀ ਕੀ ਆ?
ਦੱਸ ਦੇ ਕਰਾਂ। ਹੁਣ ਸਹੀ ਦਾ ਰੰਗ ਲਿਖਾਈ ਓਏ, ਘਰੇ ਬਾਹਲਾ ਹੀ ਲਿਖਾਦਾ।
ਮਾਮਾ ਪਹਿਲਾਂ ਬਿੰਗਾਂ ਨਹੀਂ ਵਿੱਚ ਲਿਖਾਤੀਆਂ ਸੀ ਵੀ ਬਿੰਗਾਂ ਵੀ ਕਰਨੀਆਂ ਵਿਆਹ ਦਾ ਕਰਕੇ।
ਹਾਂ ਯਾਰ ਮਾਮਾ
ਪੰਜ ਕੁ ਲਿਖ ਲਾ,
ਦੰਦਾਂ ਵਾਲਾ ਦੇਖ।
ਹੁਣ ਸਹੀ ਰੰਗ ਲਿਖਾਈ,
ਪੰਜ ਪੰਜ ਤਿੰਨ ਇੰਚੀ, ਤਿੰਨ ਇੰਚੀ
ਤਿੰਨ ਇੰਚੀ ਲੈਣੇ ਆ? ਚਾਰ ਇੰਚੀ ਲੈਣਾ ਕੋਈ?
ਉਹ ਲੈ ਕੇ ਤਾਂ ਗਿਆ ਉਹ ਤੇ ਚਾਰ ਇੰਚੀ ਇੱਕ ਲਿਖ ਲਾ।
ਨਹੀਂ ਤੁਰਦਾ ਨਹੀਂ ਪਤਾ। ਹੋਰ
ਹੁਣ ਸਹੀ ਰੰਗ ਲਿਖਾ ਦੀ ਓਏ, ਘਰੇ ਦਾ ਕਮਲ ਮਾਰਦਾ ਤੂੰ। ਅੱਗੇ ਤਾਂ ਤੂੰ ਕਰਨਾ
ਮੈਂ ਤਾਂ ਟੀਕ ਬਰਾਉਨ ਫਿਰ ਕਹਿਣਾ ਉਹ ਲਾ ਦਿੰਨੇ ਆ ਜੇ ਤੂੰ ਕਹਿਣਾ ਤਾਂ।
ਜਿਹੜਾ ਕਿਹੜੇ ਟੇਕ ਬਣਾਉਣਾ।
ਯਾਰ ਇੱਥੇ ਦਿਖਾ ਦੇ ਯਾਰ ਇਹਨੂੰ ਕਲਰ ਯਾਰ, ਇੱਥੇ ਕੀ
ਆ ਦਿਖਾ ਰੰਗ।
ਕਲਰ ਦਿਖਾਈ ਵੀਰੇ ਕਿਹੜੇ ਕਹਿੰਦਾ ਇਹ।
ਬਰਾਊਨ ਬਰਾਊਨ
ਇਹਨਾਂ ਕੋਲ ਤਾਂ ਕੱਪ ਕੋਈ ਬਾਹਲੀ ਵੱਡੀ ਹੋਣੀ ਐ।
ਦਿਖਾ ਦੇ ਯਾਰ।
ਅਨੈਮਲ ਵਾਲਾ ਸ਼ੇਡ ਕਰ ਇੱਕ
ਨਵੇਂ ਸ਼ੇਡ ਆਏ ਆ ਬਾਈ, ਉਹ ਦਿਖਾ ਦੀ ਕਿਹੜੇ ਆ।
ਨਵੇਂ ਸ਼ੇਡ ਨਹੀਂ ਹੈ ਨਵੇਂ, ਬਸ ਹੁਣ ਨਵੇਂ ਕਿਹੜੇ ਆ ਗਏ ਸ਼ੇਡ? ਉਹੀ ਆ ਜਿਹੜੇ ਚੱਲੀ ਜਾਂਦੇ ਆ।
ਕਾਪੀ ਐਵੇਂ ਭਰਤੀ ਏਡੀ ਯਾਰ, ਕਮਲੇ ਆ ਪੇਂਟ ਵਾਲੇ।
ਆਹਾ ਇਹ ਸਾਰੇ ਹੀ ਲੈ ਚੱਲਦੇ ਆ ਫਿਰ ਜਿੰਨੇ ਹੈਗੇ ਕਾਪੀ ਤੇ, ਨਾਲੇ ਤੈਨੂੰ ਪਤਾ ਲੱਗ ਜੂ।
ਹਾਂ ਠੀਕ ਆ। ਕਿਹੜਾ ਜੋੜੀਆਂ ਨੂੰ ਕਿਹੜਾ ਕਰਨਾ?
ਦੇਖ ਲਾ। ਹਾਂ ਡਾਰਕ ਬਹੁਤ ਹੈ।
ਆਹਾ ਸੋਹਣਾ ਲੱਗੂ ਯਾਰ, ਸੋਹਣਾ ਲੱਗੂ ਜੋੜੀਆਂ ਨੂੰ ਯਾਰ।
ਹਾਂ ਆਹੋ ਇਹੀ ਕਹਿਣਾ ਮੈਂ, ਹੋਰ ਕਿਹੜਾ ਕਹਿਣਾ।
ਠੀਕ ਆ, ਜੋੜੀਆਂ ਨੂੰ ਇਹ ਮਾਰ ਦੇਣਾ। ਦੂਜਾ ਰੰਗ ਕਿਹੜਾ ਵਾ ਜਿਹੜਾ ਆਪਾਂ ਘਰੇ ਦੇਖ ਕੇ ਆਏ ਆ ਨਾ? ਉਹ ਤੇਰੇ ਵਾਲੀ ਕਾਪੀ ਕਿੱਥੇ ਆ?
ਘਰੇ ਵਾਲਾ ਆ ਚੱਕੀ ਮੜਾ ਸ਼ੇਡ ਕਰ ਕਰਕੇ ਉਹ ਆ ਦੇ ਪਿਆ, ਉਹਦੇ ਪਿਆ।
ਲਈ ਕਿਹੜਾ?
ਹਾਂ
ਫਿਲੀਗ੍ਰਾਮ ਸੀਗਾ ਤੇ ਦੂਜਾ ਕਿਹੜਾ ਸੀਗਾ?
ਉਹ ਤਾਂ ਸਿੱਲੀ ਕਰੇ ਆ ਤਾਂ ਇਹ।
ਆਹ
ਹਾਂ ਇਹ ਹੂੰ
ਬਾਰਡਰਾਂ ਤੇ ਇਹ ਲੈ ਜਾਂਗੇ ਤੇ ਦੂਜਾ ਸੀਗਾ ਆਹ।
ਇਹ ਤਾਂ ਅੰਦਰ ਵਾਲੇ ਕਮਰਿਆਂ 'ਚ ਕਮਰਿਆਂ 'ਚ ਇਹ ਤਾਂ ਆਫ ਬੈਟ ਆ, ਇਹ ਤਾਂ ਬਣਾ ਬਣਾ ਲਾਂਗੇ ਘਰੇ ਹੀ ਯਾਰ।
ਜਿਹੜਾ ਆ ਅੰਦਰ ਮਾਰਨਾ ਆਪਾਂ। ਬਸ ਠੀਕ ਆ।
ਹੁਣ ਇੱਕ ਲੀਟਰ ਲੈ ਕੇ ਜਾਣਾ ਕਿਤੇ ਨਹੀਂ?
ਇਹ ਪੈਕਸ ਸਾਈਨ ਕਰ ਪੈਸੇ ਦੀ ਬਾਲਟੀ ਆਉਂਦੀ ਇੱਕ ਦਾ।
ਨੈਰੋਲੈਕ ਤੇ ਨਹੀਂ ਰੰਗ ਵਧ ਗਿਆ ਹੁੰਦਾ ਹੈ?
ਹੈਂ ਹੈਂ
ਨੈਰੋਲੈਕ ਨਹੀਂ ਵਧ ਗਿਆ ਹੁੰਦਾ ਏਸ਼ੀਆ ਨਾਲੋਂ ਕਿ ਏਸ਼ੀਆ ਨੰਬਰ
ਇਹੀ ਲਾਉਣਾ ਮੈਂ ਮੈਂ ਲਾਉਣਾ ਹੀ ਇਹ ਇਹ ਹਾਂ, ਏਸੀਆਂ ਨਹੀਂ ਲਾਉਣਾ।
ਏਸ਼ੀਆ ਨਹੀਂ ਲਾਉਣਾ ਤੂੰ? ਆ ਨੈਰੋਲੈਕ ਦੀਆਂ ਐਡੀਆਂ ਕਾਪੀਆਂ।
ਇਹ ਵੀਹ ਲੀਟਰ ਦੀਆਂ ਤਿੰਨ, ਵਾਈਟ ਜਾਂ ਇੱਕ ਨੰਬਰ।
ਇਹ ਯਾਰ ਭਰੀਆਂ ਰਹਿਣ ਦੇ ਤਾਂ ਤੂੰ, ਆਪਾਂ ਕੀ ਲੈਣਾ, ਆਪਾਂ ਆਪਦਾ ਕੰਮ ਕਰਨਾ। ਨਹੀਂ ਡਿੱਗਣ ਨਹੀਂ ਆਪਾਂ ਦਿੰਦੇ।
ਨੰਬਰ ਉਹੀ ਕਿਹਾ ਵੀ ਤੂੰ ਤਾਂ ਡਿੱਗਣ ਨਹੀਂ ਦੇਣਾ, ਜੇ ਤੂੰ ਹਿੱਲ ਗਿਆ ਬੋਲੂ ਕਿਹੜਾ ਤੈਨੂੰ।
ਹਾਂ ਯਾਰ, ਸਰਪੰਚ ਆ ਤੂੰ ਸਾਡੇ ਪਿੰਡ ਦਾ।
ਤਾਰ ਪੀਣ
ਇੱਕ ਕਹਿਨੀ ਇੱਕ ਕਹਿਨੀ ਤਾਰ ਵੀ ਲਿਆਈ ਆ ਭਰਾ।
ਹੂੰ ਪੰਜ ਲੀਟਰ ਵਾਲੀ ਦੇਈ
ਚੱਕ ਲੈ ਬੁਰਸ਼ ਬੁਰਸ਼।
ਤੇ ਰੇਗਮਾਰ ਤਿੰਨ ਸੌ ਵੀਹ ਨੰਬਰ ਦਸ ਪੀਸ ਦੇ ਦੇ।
ਹੋਰ
ਹੂੰ, ਹੁਣ ਆਇਆ ਸਹੀ ਲੈਣ ਤੇ।
ਦਸ ਪੀਸ ਦੂਜੇ ਦੇ ਦੋ ਸੌ ਵੀਹ ਦੇ। ਪੰਜ ਲੀਟਰ ਵਾਲੀ ਕਾਕਾ ਕਿੱਥੋਂ ਆ ਯਾਰ ਇਹ?
ਤਿੰਨ ਹੋ ਗਏ ਨਾ। ਅੱਧਾ ਲੀਟਰ ਐਲੂਮੀਨੀਅਮ ਉਹ ਘੱਟ ਹੋ ਪੂਰਾ, ਇਹ ਇਹਦੇ ਹੀ ਪੈਸੇ ਲਾਉਣੇ ਆਪਾਂ।
ਹੈਂ
ਇੱਕ ਇੰਚ ਦੇ ਦੋ
ਫਿਰ ਇਹਦੇ ਇਹਦੇ ਲਾਉਣਾ, ਫਿਰ ਇੱਕ ਹੋਰ ਦੇ ਫਿਰ।
ਦਸ ਰੇ ਕੁਮਾਰ।
ਆਜੂ ਇਹ ਚ ਸਾਰਾ
ਹੂੰ, ਦੇਖ ਲਾ ਤਾਂ ਤੇਰੇ ਸਾਹਮਣੇ ਹੀ ਆ ਨਾ।
ਹੈ।
ਆ ਦੇਖ ਲੈ ਸਾਹਮਣੇ, ਤੂੰ ਕਹਿੰਦਾ ਖਾਣੀ ਅਗਲਾ ਜਾਣ ਕੇ ਕਰਦਾ, ਤੇਰੇ ਸਾਹਮਣੇ ਆ ਲਾ।
ਬਸ ਠੀਕ ਆ, ਤੈ ਚੱਲ ਕਰਾਂ। ਓਏ ਆ ਗਿਆ ਸਮਾਨ ਆਪਣਾ। ਜਾ ਕੇ ਹੁਣ ਡੇਟ ਚੈੱਕ ਕਰ ਇਹ ਤੇ, ਡੇਟਾ ਸਹੀ ਆ।
ਜਿਹੜੀਆਂ ਜਿਹੜੀਆਂ
ਹੋਰ ਮਾਮਾ ਐਕਸਪਾਇਰ ਉਹ ਆਦਾ ਮੈਨੂੰ ਲੱਗਦਾ ਢੱਕਣ ਜੇ ਤੋਂ ਵੀ ਬਾਹਲੀ ਪੁਰਾਣੀ ਲੱਗਦੀ ਐ।
ਬਾ ਬਾਹਲੀ ਪੁਰਾਣੀ ਹੋਈ ਮੋੜ ਦੇਣੀ ਆ ਜਿਹੜੀ ਪੁਰਾਣੀ।
ਵਾ ਡੇਟ ਚੈੱਕ ਕਰ, ਐਕਸਪਾਇਰ ਤਾਂ ਨਹੀਂ ਹੋਈ ਵੀ?
ਹੂੰ ਉਹ ਬਾਲਟੀਆਂ ਵਿੱਚ ਪਾ ਕੇ ਕਿੰਨੀਆਂ ਹੋ ਗਈਆਂ?
ਪਹਿਲਾਂ ਵਾਲੀਆਂ ਬਾਲਟੀਆਂ ਦੋ ਲੈ ਕੇ ਗਿਆ, ਛੇ ਹੋ ਗਈਆਂ ਫਿਰ।
ਹਾਂ, ਤੇ ਹੋ ਗਈਆਂ।
ਬਾਈ ਕੰਮ ਪਹਿਲਾਂ ਛੇਤੀ ਕਰ ਦੋ ਯਾਰ, ਸਾਡਾ ਬੰਦਾ ਗੁੱਸੇ ਹੋ ਜਾਣਾ ਨੇ ਫਿਰ। ਦੇਖ ਲੈ ਗਾਹਕ ਲਿਆਉਣੋਂ ਹਟ ਜਾਣਾ।
ਭਰਾਵਾ ਸਰਪੰਚ ਦਾ ਕੰਮ ਪਹਿਲਾਂ।
ਸਰਪੰਚ ਆ ਜਾ। ਬਾਲਟੀਆਂ ਨੂੰ ਤਿੰਨ ਕਿਹਾ ਸੀ, ਇੱਥੇ ਚਾਰ ਕਢਾ ਲਈਆਂ ਕਿ ਓਏ।
ਉਹ ਵੀ ਆਪਣੀਆਂ ਹੀ ਆ ਉਹਦੇ ਜਿਹੜੀਆਂ ਪਹਿਲੀਆਂ ਪਈਆਂ।
ਇਹ ਕੰਪਿਊਟਰ ਨਾਲ ਹੀ ਬਣਾ ਦੇਣਾ ਬਾਈ ਰੰਗ ਚ।
ਕਿਹੜਾ ਗਿਆ ਸੀ ਵੀਰਾ?
ਦੇਖ ਲੈ ਹੋਰ ਬਾਅਦ ਚੋਂ
ਆਹ ਆ ਬਣਾਈ ਆ। ਹਾਂ, ਡਾਰਕ
ਥੱਲੜ ਲਾ ਬਣਾ।
ਨਹੀਂ ਆ ਬਣਾਉਣਾ ਬਾਈ ਪਿਲਗ੍ਰਿਮ
ਇਹ ਪਾਉਂਦੀ ਕਾਹ ਤੇ ਲਾਉਣਾ ਆਪਾਂ?
ਘਰੇ ਲਾਉਣਾ ਹੋਰ ਮਾਮਾ ਸਿਰ ਤੇ ਲਾਉਣਾ।
ਓਏ ਲਾਉਣਾ ਮੈਂ ਡਿਜ਼ਾਈਨਾਂ ਤੇ ਲਾਉਣ ਨੂੰ ਬਣਾਉਣਾ ਭਾਵੇਂ ਮੈਂ ਕਾਹ ਤੇ ਬਣਾਉਣਾ?
ਮੈਨੂੰ ਹੁਣ ਕੀ ਪਤਾ ਯਾਰ ਤੂੰ ਕਾ।
ਤੂੰ ਥੱਲੜਲਾ ਬਣਾ ਯਾਰ, ਇਹਦੇ ਮਗਰ ਨਾ ਲਾਗੇ ਮੈਨੂੰ ਵੀ ਚੱਕਰਾਂ 'ਚ ਪਾਈ ਫਿਰਦਾ।
ਕਿਹੜਾ ਬਣਾਉਣਾ ਸਾਡਾ ਦਾ ਆ?
ਥੱਲੜਲਾ ਆ ਜਿਹੜਾ ਜਮਾ ਥੱਲੇ ਵਾਲਾ। ਹਾਂ
ਇਹ ਇਹ ਗ੍ਰੇ ਨਹੀਂ
ਇਹ ਬਾਰਡਰਾਂ ਤੇ ਮਾਰਨਾ,
ਆਹੋ,
ਹੈਗਾ ਭਰਾਵਾ, ਇਹ
ਪਹਿਲਾਂ ਗ੍ਰੇ ਦੀ ਸਿਲੈਕਟ ਦੀ ਸੀ ਗੱਲ, ਹੁਣ ਇਹ ਗ੍ਰੇ ਕੈਂਸਲ ਕਰ ਦੇ ਯਾਰ।
ਇਹ ਗ੍ਰੇ ਨਹੀਂ ਹੈਗਾ, ਆਹ ਬਰਾਊਨ ਜੇ ਟਾਊਨ ਚ।
ਹਾਂ, ਇਹ ਇਹ ਮਾਰ ਥੱਲੜਲਾ ਜਮਾ। ਹਾਂ, ਇਹ ਇਹ ਬਣਾ ਦੇ ਫਿਰ, ਇਹ ਲਾ ਦੇ।
ਇਹ ਪੱਟੀਆਂ ਤੇ ਮਾਰਨ ਨੂੰ ਕਹਿੰਦਾ ਬਾਈ ਇਹ।
ਹਾਂ,
ਇਹ ਇੱਕ ਲੀਟਰ ਬਣਾ ਦੇ ਯਾਰ ਬਸ।
ਠੀਕ, ਇੱਕ ਲੀਟਰ ਬਣਾ ਦੇ ਚੱਲ।
ਬਿਆਸੀ ਤੀਹ ਆ ਹੁਣ ਨਿਸ਼ਾਨੀ ਲਾ ਦੀ ਭਰਾਵਾ। ਕਿੰਨੀ ਚਾਹੀਦੀ ਆ?
ਆਓ ਚੱਕ ਓਏ ਕਾਲਜ ਆਪਾਂ ਸਾਰਾ ਰੰਗ ਹੋ ਗਿਆ
ਤੀਹ ਫੁੱਟ। ਤੀਹ।
ਲਿਖਾਇਆ ਦੇਖ।
ਆਪਣਾ ਆ ਸਾਰਾ ਹੀ ਆ।
ਹੈ
ਆਓ ਲੈ ਕੇ ਜਾਣਾ ਸਿਓ ਵਾਲਾ ਸ਼ੀਸ਼ਾ, ਪੱਥਰ ਪੁੱਥਰ ਤਾਂ ਨਹੀਂ ਲੈ ਕੇ ਜਾਣਾ? ਸ਼ੈਂਖ ਸੌਂਖ ਗੱਗੂ
ਹੈਂ ਇਹ ਵੀ ਲੈ ਲਾਂਗੇ, ਕੋਈ ਨਹੀਂ। ਪਕਾਣ ਮਾਰ ਕੇ ਯਾਰ ਥੋੜਾ ਤੋੜ ਦੇ ਤਾਂ ਨਹੀਂ ਇਹ।
ਵੇਖ ਲੈ ਸੱਟ ਕੇ ਇੱਕ, ਕੋਈ ਗੱਲ ਨਹੀਂ ਸਾਡੇ ਲੱਗਿਆ ਵਾ ਤਾਂ ਹੈਗਾ, ਤੇਰੇ ਅੱਧੇ ਪੈਸੇ ਮੈਂ ਕਟਾ ਜੂ ਇਹਨਾਂ ਕੋਲੇ।
ਆਹ ਨਹੀਂ ਹੂੰ ਵੀ ਵਿੱਚ ਬੰਦੇ ਮੈਂ ਕਹਿ ਦਿੰਦੇ ਹੁੰਦੇ ਆ ਵੀ ਯਾਰ ਚੈੱਕ ਕਰਕੇ ਦੇਖ ਲਓ।
ਆਹ ਮਸ਼ਹੂਰ ਆਈ ਵਾਲੇ ਹਨਾ, ਉਹ ਭੰਨ ਭੰਨ ਜੇ ਦੇਖੀ ਜਾਂਦੇ ਹੁੰਦੇ ਆ।
ਹਾਂ, ਉਹੀ ਮੈਂ ਕਹਿੰਦਾ ਵੀ ਆਪਾਂ ਭੰਨ ਕੇ ਦੇਖ ਗਏ ਆਪਾਂ ਦੁਕਾਨ ਹਨਾ ਬਈ,
ਉਹ ਉਧਰੋਂ ਪੁੱਛਣਾ ਪੈਣਾ ਪਹਿਲਾਂ ਵੀ ਤੁਹਾਡਾ ਭੰਨ ਕੇ ਦੇਖੀਏ ਬਾਈ ਨੂੰ ਥੋੜੋ ਉਧਰ ਉਹਨੂੰ ਕੀ ਆ ਨਾਂ ਉਹਦਾ, ਹਾਂ ਉਹਨੂੰ ਪੁੱਛਣਾ ਪੈਣਾ, ਤੂੰ ਭੰਨ ਕੇ ਦੇਖੀਏ ਤੁਹਾਡਾ ਮਜ਼ਬੂਤ ਆ ਇਹ।
ਦੁਕਾਨ ਵਾਲੇ ਦਾ ਰਾਧਾ ਸੁਆਮੀ। ਆਹੋ, ਫਿਰ ਪੈਸੇ ਵੀ ਲੈਣੇ ਆ ਇੱਧਰ ਤਾਂ ਨਹੀਂ।
ਇਹ ਕਹਿੰਦਾ ਜੇ ਮੈਂ ਸ਼ੈਂਖ ਤੇ ਦੰਦੀ ਵੱਢ ਕੇ ਤੋੜਤਾ ਮੇਰਾ ਸ਼ੈਂਖ। ਚੱਕ ਓਏ ਚੱਲ ਤੋੜ ਦੰਦੀ ਵੱਢ ਕੇ ਸ਼ੈਂਖ ਤੋੜ, ਦਵਾ ਕੇ ਲੈ ਕੇ ਜਾਉਂ ਤੈਨੂੰ।
ਵੱਢ ਲਾ। ਮੈਂ ਮੈਂ ਦੋ ਲੈ ਕੇ ਦਊਂ ਤੈਨੂੰ ਇੱਕ।
ਤੇ ਉਹ ਪਾਣੀ ਦਾ ਪਿਆ ਦੋ ਹੁਣ ਯਾਰ ਸਰਪੰਚ ਨੂੰ, ਉਹ ਸਰਪੰਚ ਨੂੰ ਪਾਣੀ
ਪੰਜ ਲੱਗਿਆ
ਹਾਂ,
ਦਾ ਪਿਆ ਦੋ, ਰੰਗ ਵੀ ਲੈ ਲੈ ਯਾਰ ਹੁਣ ਤਾਂ ਇਹਨੇ।
ਲਫਾਫਾ।
ਉਹਨੂੰ ਕਹਿ ਰੰਗ ਰੱਖੂ ਗੱਡੀ ਤੇ।
ਆ ਮਾੜੀ ਮਾੜੀ ਆ ਬਈ ਨਾ, ਮੈਂ ਨਹੀਂ ਗਾਂਹ ਨੂੰ ਤੁਰਨਾ ਤੇਰਨਾ। ਆ ਬਾਲਟੀਆਂ ਰੱਖ ਆਪ ਹੀ ਚੱਕ ਕੇ,
ਉਹ ਬਾਲਟੀਆਂ ਰੱਖ ਦੋ, ਕਿੱਧਰ ਗਏ?
ਕੁਛ ਨਹੀਂ ਆਪ ਹੀ ਰੱਖਣਾ ਪੈਂਦਾ ਚੱਕ ਕੇ, ਗਾਂਹ ਨੂੰ ਨਹੀਂ ਆਉਂਦਾ ਓਏ ਤੇਰੇ ਨਾਲ ਮੈਂ। ਵੀ ਇਹ ਤਾਂ ਬਾਈ ਲੱਗਦਾ ਮੈਨੂੰ। ਲੈ ਆਹ ਚੜਾਈ ਆ ਯਾਰ ਤੁਹਾਡੀ ਐਕਟਰਾਂ ਨਾਲ ਫੋਟੋਆਂ।
ਓਏ ਆਇਆ ਫੋਨ ਜੀ।
ਦੀ ਮਾਦੀ ਨਾ ਕਰੋ ਮਾਮਾ, ਰੰਗ ਨਾ ਡੋਲਦੀ ਵਾਲੀ ਗੱਡੀ 'ਚ।
ਕਿੰਨੇ ਦੀ ਆ ਓਏ?
ਮੋਟੀ ਕਰਦੇ ਯਾਰ।
ਪਚਵੰਜਾ ਸੌ ਦੀ
ਹੋਰ ਹੋਰ ਦੂਜੀ ਕਿੱਥੇ ਆ?
ਚੱਕੋ
ਉਹ ਵੀ ਚੱਕ ਦੇ।
ਉਹਦਾ ਹਾਲੇ ਤੇਰੇ ਪੈਰਾਂ 'ਚ ਉਹ ਦੇਖਿਓ।
ਆਉ ਤਾਂ ਫਰੀ ਮੂੰਹ ਬਾਹਰ ਲਈ ਭੈਣੇ, ਸੀਟ ਤਾਂ ਬਾਬਿਆਂ ਵਾਂਗੂ ਕਰ ਲਈ।
ਚੱਲ ਚਲੋ ਬਈ,
ਆ ਫੜ ਚਾਬੀ ਓਏ।
ਹੁਣ ਨਾ ਆਉਣਾ ਪੈ ਜੇ ਬਸ।
ਚੱਲ ਓਏ
ਇਹ ਤਾਂ ਧਰਨ ਬਹੁਤ ਵੱਡੀ ਪੈ ਗਈ
ਓਏ ਆ ਫੜ ਚਾਬੀ ਤੇਰਾ।
ਚੱਲ।
ਅੱਜ,
ਮੇਰੀ ਗੱਲ ਸੁਣ
ਧਾਰਨ ਕਾਹਦੇ ਨਾਲ ਪੈ ਗਈ ਤੇਰੇ ਮਾਮਾ? ਧਾਰਨ ਤਾਂ ਕੱਢਣੀ ਆ ਤੇਰੇ।
ਧਰਨੀ ਪੈ ਗਈ।
ਓਏ, ਇੱਕ ਤਾਂ ਨਾਰੀਅਲ ਲੈ ਕੇ ਆਣਾ, ਇੱਕ ਮਤੀਰਾ ਜਿਹਾ ਲੈ ਕੇ ਆਣਾ ਇੱਥੋਂ।
ਹਾਂ ਨਾਰੀਅਲ
ਓਏ ਨਾਰੀਅਲ ਪਾਣੀ ਮੰਮੂ ਨੇ ਪੀਣਾ, ਪਤਾ ਨਹੀਂ ਕੀ ਸਾਲੇ ਤੇ ਪਥਰੀ ਹੋਈ ਆ ਉਹਦੇ।
ਉਹ ਖੜ ਜਾ, ਮੈਂ ਤਾਂ ਕਹਿੰਦਾ ਪਿੰਡ ਨੂੰ ਚੱਲਦੇ, ਛੱਕ ਵੱਜ ਗਈ।
ਇਹ ਯਾਰ ਜਦੋਂ ਵੀ ਜਦੋਂ ਵੀ ਇਹਨੇ ਤੁਰਨਾ ਚੈੱਕ ਮਾਰਨੀ ਆ ਪਹਿਲਾਂ।
ਚੱਲ ਕੋਈ ਨਾ ਯਾਰ, ਆਪਾਂ ਕਿਤੇ ਬਾਹਮਣਾਂ ਦੇ ਮੁੰਡੇ ਆ, ਐਵੇਂ ਕਰੀ ਜਾਂਦਾ ਵਾ।
ਉਹੀ ਤਾਂ ਗੱਲ ਆ, ਆਪਾਂ ਗੰਗੂ ਕਿਆਂ ਚੋਂ ਕਿਤੇ
ਹਾਂ ਆੜੀ ਜੇ ਵਹਿਮ ਭਰਮ ਜੇ ਕਰਨੇ ਤਾਂ ਸਾਡੇ ਨਾਲ ਨਾ ਆਇਆ ਕਰ।
ਕਿੱਧਰ ਨੂੰ ਜਾਣਾ?
ਜਾਣਾ ਪਿੰਡ ਨੂੰ ਮਾਮਾ, ਹੋਰ ਹੁਣ ਕਿੱਥੇ ਜਾਣਾ ਮਾਮਾ?
ਆਪਾਂ ਕਰਾਂ।
ਇੱਧਰ ਗਾਬੇ ਦਾ ਭੁਚਾਲ ਆਇਆ ਪਿਆ। ਗੱਗੂ ਤੂੰ ਕਹਿੰਦਾ ਮੈਂ ਗੋਲ ਗੱਪੇ ਖਾਣੇ ਆ।
ਗੱਬੂ ਕਹਿੰਦਾ ਤੂੰ ਕਹਿੰਦਾ ਖੱਟਾ ਖਾਣ ਨੂੰ ਜੀ ਕਰਦਾ।
ਮੱਖਣਾ ਕਿਵੇਂ ਆ ਫਿਰ? ਓਕੇ ਰਿਪੋਰਟਾ ਬਣਾ ਫਿਰ ਅੱਜ ਕਨਾ ਕਿਹੜੇ ਜੇ ਗੋਲ ਗੱਪੇ ਯਾਰ। ਇਹਨੂੰ ਇਮਲੀ ਵੱਧ ਰੱਖੀ ਥੋੜੀ ਜਿਹੀ, ਇਹਦੇ ਘਰ ਵਾਲੇ ਦੇ ਜਵਾਕ ਆਉਣ ਵਾਲਾ, ਇਮਲੀ ਵੱਧ ਰੱਖੀ।
ਜਨਾਨੀ
ਮੈਂ ਤਾਂ ਪਾਣੀ ਹੀ ਪੀਊਂਗਾ ਉਸਤਾਦ।
ਗੋਲ ਗੱਪਾ ਵੀ ਇਹਨੂੰ ਵੱਡਾ ਹੀ ਰੱਖੀ ਚੰਗਾ।
ਇਹਨੂੰ ਜਿਹੜਾ ਐਡਾ ਗੋਲ ਗੱਪਾ ਰੱਖ ਜਿਹੜਾ ਇਹਦੇ ਮੂੰਹ 'ਚ ਨਾ ਪਵੇ, ਹਨਾ ਓਏ, ਮੂੰਹ ਅੱਡ ਕੇ ਪਾ। ਮੈਂ ਨਹੀਂ ਇਹਨਾਂ ਨਹੀਂ ਖਾਣਾ, ਆਪਾਂ ਤਾਂ ਪਾਣੀ ਪੀਣਾ।
ਇਹਦੀ ਕਹਿੰਦਾ
ਚੱਲ ਪਾ ਮੂੰਹ 'ਚ।
ਮੈਨੂੰ ਬੰਦ ਕਰ ਦੇ।
ਓਏ ਕਰਤਾ ਬੰਦ। ਓਏ ਪਾ ਲਾ ਯਾਰ, ਤੂੰ ਤਾਂ ਮੰਮਾ ਕੁੜੀਆਂ ਵਾਂਗੂ ਸੰਗੀ ਜਾਂਦਾ।
ਐ ਹੱਥ ਕਢਾਉਣਾ।
ਏ ਓ ਉੱਡੀ ਇਹਦਾ ਏ ਏ ਪੈ ਗਿਆ, ਉਹ ਪੈ ਗਿਆ। ਚੱਲ ਬਈ ਮੱਖਣ ਦੇ ਵੀ ਗੋਲ ਗੱਪੇ ਕਿਵੇਂ ਲੱਗਿਆ ਓਏ? ਹਾਂ ਇਹਦਾ ਪਤਾ ਹੀ ਹੈ ਵੀ ਸਵਾਦ ਬਹੁਤ ਆ।